ਬੇਗਮਪੁਰਾ ਜੇ ਆਪਾਂ ਨਾ ਕਹੀਏ ਤਾਂ ਇਹਦਾ ਸਹੀ ਉਚਾਰਨ ਹੈ ਬੇਗਮਪੁਰਾ, ਜਿੱਥੇ ਕੋਈ ਗਮ ਨਾ ਹੋਵੇ। ਬੇਗਮਪੁਰਾ ਦੀ ਕਲਪਨਾ ਇੱਕ ਅਜਿਹੇ ਸ਼ਹਿਰ ਨੂੰ ਦਰਸਾਉਂਦੀ ਹੈ ਜੋ ਦੁੱਖ, ਡਰ ਅਤੇ ਜ਼ੁਲਮ ਤੋਂ ਮੁਕਤ ਹੈ। ਸਦੀਵੀਂ ਪ੍ਰਭੂਸੱਤਾ ਅਤੇ ਸਥਿਰਤਾ ਦਾ ਇਹ ਸਥਾਨ, ਜਿੱਥੇ ਸਭ ਬਰਾਬਰ ਤੇ ਕੋਈ ਉੱਚਾ ਨੀਵਾਂ ਨਹੀਂ, ਜਿੱਥੇ ਚਾਹਣ ਬੇਰੋਕ ਹੋ ਕੇ ਉਹ ਆ ਜਾ ਸਕਣ, ਹਰ ਹਮਸ਼ਹਿਰੀ ਮੀਤ ਹੋਏਗਾ। ਕਿਸ ਗੈਰ ਕੁਦਰਤੀ ਤੇ ਗੈਰ ਸਮਾਜਿਕ ਵਰਤਾਰੇ ਨੂੰ ਰੱਬੀ ਹੁਕਮ ਵੀ ਐਲਾਨਿਆ ਗਿਆ। ਉਸ ਤੋਂ ਵੱਡਾ ਦੁਖਾਂਤ ਇਹ ਕਿ ਇਹ ਪਛਾਂ ਖਿੱਚੂ ਸਮਝ ਦਲਿਤ ਬਹੁਜਨ ਸਮਾਜ ਦੇ ਵੱਡੇ ਹਿੱਸੇ ਨੇ ਆਤਮਸਾਤ ਕਰ ਲਈ ਹੈ। Punjab twenty four seven T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ ਜਤਿੰਦਰ ਸਿੰਘ ਹੋਰਾਂ ਦਾ ਲਿਖਿਆ ਹੋਇਆ ਇੱਕ ਮਿਡਲ ਤੁਹਾਡੀ ਸੇਵਾ ਵਿੱਚ ਪੇਸ਼ ਕਰ ਰਹੇ ਹਾਂ, ਜਿਹੜਾ ਉਹਨਾਂ ਨੇ ਭਗਤ ਰਵਿਦਾਸ ਜੀ ਦੇ ਬੇਗਮਪੁਰੇ ਦੇ ਸਿਧਾਂਤ ਨੂੰ ਲੈ ਕੇ ਲਿਖਿਆ ਹੈ। ਉਹਦਾ ਸਿਰਲੇਖ ਉਹਨਾਂ ਰੱਖਿਆ ਹੈ ਬੇਗਮਪੁਰੇ ਦਾ ਸੁਪਨਾ ਅਤੇ ਸਾਧਨਾਂ ਦੀ ਦਰੁਸਤ ਵੰਡ। ਲੇਖ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਆਮ ਤੌਰ ਤੇ ਜਦੋਂ ਅਸੀਂ ਬੇਗਮਪੁਰਾ ਦਾ ਜ਼ਿਕਰ ਸੁਣਦੇ ਹਾਂ ਤੇ ਬਹੁਤ ਸਾਰੇ ਲੋਕ ਇਹਨੂੰ ਬੇਗਮਪੁਰਾ ਕਹਿ ਕੇ ਸੰਬੋਧਨ ਕਰਦੇ ਹਨ। ਇੱਥੋਂ ਇਸ ਤਰ੍ਹਾਂ ਲੱਗਦਾ ਹੈ ਕਿ ਕਿਸੇ ਬੇਗਮ ਨੂੰ ਉਹਦੇ ਨਾਂ ਦਾ ਪੁਰਾ ਹੋਵੇ। ਬੇਗਮਪੁਰਾ ਜੇ ਆਪਾਂ ਨਾ ਕਹੀਏ ਤਾਂ ਇਹਦਾ ਸਹੀ ਉਚਾਰਨ ਹੈ ਬੇਗਮਪੁਰਾ, ਜਿੱਥੇ ਕੋਈ ਗਮ ਨਾ ਹੋਵੇ। ਸੋ ਭਗਤ ਰਵਿਦਾਸ ਜੀ ਦੇ ਦੁਆਰਾ ਇਹ ਗੌਰੀ ਰਾਗ ਵਿੱਚ ਰਚਿਆ ਹੋਇਆ ਸ਼ਬਦ ਹੈ, ਜਿਸ ਦਾ ਮਕਸਦ ਇੱਕ ਦੁੱਖ ਰਹਿਤ ਖੇਤਰ, ਦਰਦ ਅਤੇ ਚਿੰਤਾ ਤੋਂ ਪਰੇ ਹੋਣ ਦੀ ਸਥਿਤੀ ਦੇ ਦਰਸ਼ਨ ਨੂੰ ਦਰਸਾਉਂਦਾ ਹੈ। ਬੇਗਮਪੁਰਾ ਦੀ ਕਲਪਨਾ ਇੱਕ ਅਜਿਹੇ ਸ਼ਹਿਰ ਨੂੰ ਦਰਸਾਉਂਦੀ ਹੈ ਜੋ ਦੁੱਖ, ਡਰ ਅਤੇ ਜ਼ੁਲਮ ਤੋਂ ਮੁਕਤ ਹੈ। ਸਦੀਵੀਂ ਪ੍ਰਭੂਸੱਤਾ ਅਤੇ ਸਥਿਰਤਾ ਦਾ ਇਹ ਸਥਾਨ। ਇਸ ਦ੍ਰਿਸ਼ਟੀਕੋਣ ਤੋਂ ਕਿਸੇ ਦੂਰ ਦੇ ਪਰਲੋਕ ਦਾ ਜ਼ਿਕਰ ਨਹੀਂ ਹੈ, ਬਲਕਿ ਆਪਣੇ ਅੰਦਰੂਨੀ ਅਹਿਸਾਸ ਜਿਹੜੇ ਨੇ ਉਹਨਾਂ ਦੁਆਰਾ ਇੱਕ ਮੌਜੂਦਾ ਤੁਹਾਡੇ ਸਾਹਮਣੇ ਦੀ ਹਕੀਕਤ ਦਾ ਬਿਆਨ ਹੈ। ਸ਼ਬਦ ਇਸ ਗੱਲ ਤੇ ਜ਼ੋਰ ਦਿੰਦਾ ਹੈ ਕਿ ਜੋ ਲੋਕ ਇਸ ਚੇਤਨਾ ਵਿੱਚ ਰਹਿੰਦੇ ਨੇ ਬੇਗਮਪੁਰਾ ਵਾਲੀ ਵਿੱਚ, ਤੇ ਉਹ ਸਦਾ ਹੀ ਸੰਤੁਸ਼ਟ ਰਹਿੰਦੇ ਹਨ। ਭਗਤ ਰਵਿਦਾਸ ਜੀ ਦੇ ਸ਼ਬਦ ਦੁੱਖਾਂ ਦੀ ਦੁਨੀਆ ਤੋਂ ਬ੍ਰਹਮ ਆਨੰਦ ਦੇ ਖੇਤਰ ਵਿੱਚ ਜਾਣ ਦਾ ਇੱਕ ਡੂੰਘਾ ਸੱਦਾ ਦਿੰਦੇ ਹਨ। ਤੇ ਫਿਰ ਆਪਾਂ ਹੁਣ ਜਤਿੰਦਰ ਸਿੰਘ ਹੋਰਾਂ ਦਾ ਲਿਖਿਆ ਜੋ ਮਿਡਲ ਹੈ ਉਹਦੇ ਵੱਲ ਆਉਂਦੇ ਹਾਂ।
ਉਹ ਲਿਖਦੇ ਨੇ ਕਿ ਆਓ ਆਪਾਂ ਸੁਪਨਿਆਂ ਭਰੇ ਸੰਸਾਰ ਵਿੱਚ ਚੱਲੀਏ। ਸੰਸਾਰ ਨੂੰ ਖੂਬਸੂਰਤ ਬਣਾਉਣ ਵਾਲੇ ਸਾਰੇ ਜੀਆਂ ਨੇ ਸੁਪਨਿਆਂ ਦਾ ਕਮਾਲ ਦਾ ਸੰਸਾਰ ਸਿਰਜਿਆ ਹੋਇਆ ਹੈ। ਗੁਰੂ ਰਵਿਦਾਸ ਜੀ ਨੇ ਬੇਗਮਪੁਰੇ ਦੇ ਸੁਪਨੇ ਦੇ ਬੜੇ ਡੂੰਘੇ ਅਰਥ ਕੱਢੇ ਹਨ। ਉਸ ਸਥਾਨ ਦੀ ਕਲਪਨਾ ਜਿੱਥੇ ਦੁੱਖ ਤੇ ਬੇਚੈਨੀ ਲਈ ਕੋਈ ਥਾਂ ਹੀ ਨਹੀਂ, ਨਾ ਵਸਤਾਂ ਤੇ ਟੈਕਸ, ਨਾ ਚਿੰਤਾ, ਨਾ ਡਰ, ਨਾ ਅਫਸੋਸ, ਨਾ ਬਰਬਾਦੀ, ਜਿੱਥੇ ਸਭ ਬਰਾਬਰ ਤੇ ਕੋਈ ਉੱਚਾ ਨੀਵਾਂ ਨਹੀਂ, ਜਿੱਥੇ ਚਾਹਣ ਬੇਰੋਕ ਹੋ ਕੇ ਉਹ ਆ ਜਾ ਸਕਣ, ਹਰ ਹਮਸ਼ਹਿਰੀ ਮੀਤ ਹੋਏਗਾ। ਸੰਤ ਤੁੱਕਾਰਾਮ ਪੰਦਰਪੁਰ ਦੀ ਕਲਪਨਾ ਕਰਦੇ ਨੇ ਜੋ ਸਮੇਂ ਤੇ ਮੌਤ ਦੀਆਂ ਵਰਗਣਾਂ ਤੋਂ ਪਾਰ ਹੈ, ਜਿੱਥੇ ਕੋਈ ਊਚ ਨੀਚ ਨਹੀਂ, ਸਭ ਛੋਟਾ ਵੱਡਾ ਹੱਥੀਂ ਕਿਰਤ ਕਰਦੇ ਨੇ ਤੇ ਸਰੀਰਕ ਦੁੱਖਾਂ ਤੋਂ ਮੁਕਤ ਹੁੰਦੇ ਨੇ। ਜਿੱਥੇ ਸੰਤ ਬਿਰਤੀ ਵਾਲੇ ਵਪਾਰ ਕਰਦੇ ਨੇ, ਦੁਕਾਨਾਂ ਚਲਾਉਂਦੇ ਨੇ, ਕੋਈ ਕਿਸੇ ਦੇ ਰਾਹ 'ਚ ਰੋੜਾ ਨਹੀਂ ਬਣਦਾ। ਜੋ ਚਾਹੋ ਅੰਨ ਤੇ ਆਜ਼ਾਦੀ ਸਭ ਨੂੰ ਬਿਨਾਂ ਪੈਸੇ ਅਦਾ ਕੀਤਿਆਂ ਮਿਲ ਜਾਂਦਾ ਹੈ। ਸੰਤ ਫਰਮਾਉਂਦੇ ਨੇ ਕਿ ਜਿਸ ਨੇ ਪੰਦਰਪੁਰ ਵੇਖ ਲਿਆ ਉਹ ਬੇਕੁੰਠ ਨਹੀਂ ਜਾਂਦਾ। ਸੰਤ ਇਸ ਸ਼ਹਿਰ 'ਚ ਨੱਚਣ ਦਾ ਸੱਦਾ ਦਿੰਦੇ ਹਨ। ਸੰਤ ਕਬੀਰ ਪ੍ਰੇਮ ਨਗਰ ਦਾ ਹੋਕਾ ਦਿੰਦੇ ਹਨ। ਉਹਨਾਂ ਲਈ ਪ੍ਰੇਮ ਦੇ ਢਾਈ ਅੱਖਰ ਸਾਰੀ ਜ਼ਿੰਦਗੀ ਦਾ ਹੀ ਸਾਰ ਹਨ। ਮਹਾਤਮਾ ਫੂਲੇ ਬਾਲੀ ਰਾਜ ਦੀ ਬਾਤ ਪਾਉਂਦੇ ਹਨ, ਰਾਜ ਜੋ ਸਮਾਨਤਾ ਤੇ ਖੁਸ਼ਹਾਲੀ ਦਾ ਚਿੰਨ੍ਹ ਹੈ। ਪੇਰੀਆਰ ਦ੍ਰਿਵੜਸਥਾਨ ਦੀ ਦਰਾਵੜਸਥਾਨ ਦੀ ਬਣਾਉਣ ਦੀ ਖਾਹਿਸ਼ ਰੱਖਦੇ ਹਨ। ਡਾਕਟਰ ਬੀ ਆਰ ਅੰਬੇਦਕਰ ਨੇ ਉੱਨੀ ਸੌ ਛਪੰਜਾ ਵਿੱਚ ਜੋ ਅਖਬਾਰ ਸ਼ੁਰੂ ਕੀਤਾ ਉਹਦਾ ਨਾਂ ਸੀ ਪ੍ਰਬੁੱਧ ਭਾਰਤ, ਮਤਲਬ ਚੇਤਨ ਤੇ ਰੌਸ਼ਨ ਖਿਆਲ ਭਾਰਤ। ਅਖਬਾਰ ਦਾ ਨਾਂ ਉਹਨਾਂ ਦੇ ਸੁਪਨਿਆਂ ਦੀ ਗਵਾਹੀ ਭਰਦਾ ਹੈ। ਇਹਨਾਂ ਪਿਆਰਿਆਂ ਬਾਰੇ ਕਿਤਾਬ ਲਿਖਦਿਆਂ ਸਮਾਜ ਵਿਗਿਆਨੀ ਗੇਲ ਓਮਵੈਟ ਇਸ ਸਵਾਲ ਨਾਲ ਸ਼ੁਰੂ ਕਰਦੇ ਹਨ ਕਿ ਦਲਿਤ ਬਹੁਜਨ ਬਹੁਜਨ ਪਰਿਵਾਰਾਂ ਚੋਂ ਆਈਆਂ ਇਹਨਾਂ ਹਸਤੀਆਂ ਨੇ ਇਸ ਕਿਸਮ ਦੇ ਸੁਪਨੇ ਕਿਉਂ ਸੰਜੋਏ? ਅਜਿਹੇ ਸੁਪਨੇ ਨਾਲ ਸੱਤ ਸਮੁੰਦਰ ਪਾਰ ਬੈਠੇ ਮਾਰਕਸ, ਲੈਨਿਨ, ਅੰਤੋਨੀਓ ਗਰਾਮਸ਼ੀ, ਚੀਗਵੇਰਾ ਵਰਗੇ ਜੁਝਾਰੂ ਲੋਕਾਈ ਦੇ ਸਨਮੁਖ ਹੋਏ। ਸ਼ੋਸ਼ਣ ਦੀਆਂ ਗੁੰਝਲਾਂ ਨੂੰ ਪਰਤ ਦਰ ਪਰਤ ਖੋਲ੍ਹਦਿਆਂ, ਦੁਸ਼ਮਣਾਂ ਤੇ ਦੋਸਤਾਂ ਦੀ ਪਛਾਣ ਕਰਦਿਆਂ ਆਵਾਮ ਨੂੰ ਸਾਮਵਾਦ ਦਾ ਸੁਪਨਾ ਵੀ ਵਿਖਾਇਆ। ਸੁਪਨਿਆਂ ਬਿਨਾਂ ਮਨੁੱਖੀ ਸਮਾਜ ਦਾ ਤਸੱਵਰ ਹੀ ਨਹੀਂ ਕੀਤਾ ਜਾ ਸਕਦਾ। ਸੁਪਨੇ ਆਪ ਮੁਹਾਰੇ ਆਉਂਦੇ ਹਨ। ਸੁਪਨੇ ਵੱਡੀਆਂ ਥਰਥੱਲੀਆਂ ਲਿਆਉਣ ਦਾ ਸਬੱਬ ਬਣਦੇ ਹਨ। ਜਿੱਥੇ ਸਮਾਜ ਸਮਾਜ ਦੇ ਵੱਡੇ ਹਿੱਸੇ ਨੂੰ ਮਨੁੱਖ ਨਾ ਸਮਝਿਆ ਜਾਂਦਾ ਹੋਵੇ, ਜਿਨ੍ਹਾਂ ਦੀ ਸ਼ੋਅ ਤੱਕ ਵੀ ਅਖੌਤੀ ਉੱਚ ਜਾਤੀਆਂ ਨੂੰ ਪਲੀਤ ਕਰ ਦਿੰਦੀ ਹੋਵੇ, ਆਮ ਵਰਤੇ ਜਾਂਦੇ ਰਾਹਾਂ ਤੇ ਤੁਰਨ ਦੀ ਪਾਬੰਦੀ ਹੋਵੇ, ਸਾਂਝੇ ਖੂਹਾਂ ਤੇ ਟੈਂਕਾਂ ਤੋਂ ਪਾਣੀ ਭਰਨ ਦੀ ਮਨਾਹੀ ਹੋਵੇ, ਉਹਨਾਂ ਦੀ ਹੱਥੀਂ ਕਿਰਤ ਨੂੰ ਨੀਵਾਂ ਸਮਝਿਆ ਜਾਂਦਾ ਹੋਵੇ, ਕਿਰਤ ਦਾ ਨਿਗੂਣਾ ਮੁੱਲ ਵੀ ਨਾ ਪੈਂਦਾ ਹੋਵੇ, ਜਿਨ੍ਹਾਂ ਲਈ ਪੈਦਾ ਹੋਣਾ ਮਾਰੂ ਹਾਦਸੇ ਦੇ ਤੁਲ ਹੋਵੇ, ਉਹਨਾਂ ਲਈ ਖੂਬਸੂਰਤ ਜ਼ਿੰਦਗੀ ਦੇ ਸੁਪਨੇ ਲੈਣਾ ਆਕਸੀਜਨ ਦੇ ਸਮਾਨ ਹੈ। ਇਹ ਸੁਪਨਮਈ ਸੰਸਾਰ ਨਿਰਾ ਖਿਆਲੀ ਪੁਲਾਓ ਨਹੀਂ, ਹਰ ਹਕੀਕਤ ਸਾਕਾਰ ਹੋਣ ਤੋਂ ਪਹਿਲਾਂ ਇੱਕ ਸੁਪਨਾ ਹੀ ਹੁੰਦੀ ਹੈ।
ਸੁਪਨਿਆਂ ਦੀਆਂ ਕਈ ਕਿਸਮਾਂ ਹਨ। ਕੁਝ ਨਿੱਜ ਦੀ ਪੂਰਤੀ ਲਈ ਵੇਖੇ ਜਾਂਦੇ ਹਨ, ਕੁਝ ਕਮਾਈ ਦੇ ਸਾਧਨਾਂ ਤੇ ਧਨ ਦੌਲਤ ਹਥਿਆਉਣ ਲਈ ਅਤੇ ਸਮਾਜਿਕ ਤੇ ਸਿਆਸੀ ਚੌਧਰ ਕਾਇਮ ਰੱਖਣ ਦਾ ਸਬੱਬ ਬਣਦੇ ਹਨ। ਇਹਨਾਂ ਸੁਪਨਿਆਂ ਦੀ ਬਣਤਰ 'ਚ ਕੁੱਲ ਆਲਮ ਦੀ ਤਬਾਹੀ ਦਿਸਦੀ ਹੈ। ਧਰਤੀ ਦੇ ਹਰ ਕੋਨੇ ਸਣੇ ਭਾਰਤ 'ਚ ਵਸਿਆ ਮਨੁੱਖ ਸਮਾਜ ਇਸ ਲੋਭ ਤੇ ਹੰਕਾਰ ਦੀ ਭੇਟ ਚੜ੍ਹਿਆ ਹੋਇਆ ਹੈ। ਇਹਨਾਂ ਮਨੁੱਖੀ ਕੁਰੀਤੀਆਂ ਨੇ ਨਾ ਬਰਾਬਰੀ, ਗਰੀਬੀ, ਹਿੰਸਾ, ਕਤਲੋਗਾਰਤ, ਸ਼ੋਸ਼ਣ, ਜਲਾਲਤ ਨੂੰ ਜਨਮ ਦਿੱਤਾ। ਭਾਰਤੀ ਸਮਾਜ 'ਚ ਲਾਹਨਤਾਂ ਸਦੀਆਂ ਪਹਿਲਾਂ ਜਾਤੀ ਪ੍ਰਥਾ ਦੇ ਰੂਪ 'ਚ ਗਹਿਰਾ ਘਰ ਕਰ ਗਈਆਂ। ਮਰਦ ਪ੍ਰਧਾਨ ਤੇ ਬ੍ਰਾਹਮਣਵਾਦੀ ਸੋਚ 'ਚ ਗਰਸੇ ਸਮਾਜ ਦੀਆਂ ਔਰਤਾਂ ਤੇ ਦਲਿਤ ਬਹੁਜਨ ਤਬਕਿਆਂ ਤੇ ਕਰੂਰ ਹਿੰਸਾ ਦਾ ਇੱਕ ਲੰਬਾ ਇਤਿਹਾਸ ਹੈ। ਇਸ ਮੁਲਕ ਦੀਆਂ ਅਖੌਤੀ ਉੱਚ ਜਾਤੀਆਂ ਨੇ ਜਾਤੀ ਪ੍ਰਥਾ ਕਾਇਮ ਕਰਕੇ ਮੁਗਲ ਨਾਲ ਮੁਲਕ ਨਾਲ ਧਰੋਹ ਕਮਾਇਆ ਹੈ। ਇਸ ਦੀਆਂ ਜੜ੍ਹਾਂ ਨੂੰ ਅੰਦਰੋਂ ਖੋਖਲਾ ਤੇ ਕਮਜ਼ੋਰ ਕੀਤਾ ਹੈ। ਮਨੁੱਖ ਨੂੰ ਪੈਦਾਇਸ਼ ਦੇ ਆਧਾਰ ਤੇ ਚੰਗੇ, ਮਾੜੇ ਤੇ ਉੱਚੇ ਨੀਵੇਂ 'ਚ ਵੰਡਿਆ ਹੈ। ਸਮਾਜ ਨੂੰ ਜਾਤੀ ਨਾਮਕ ਅਣਗਿਣਤ ਟੁਕੜਿਆਂ 'ਚ ਵੰਡਿਆ ਹੋਇਆ ਹੈ। ਇਹ ਸਭ ਪੈਦਾਵਾਰ ਦੇ ਸਾਧਨਾਂ ਤੇ ਕਬਜ਼ਾ ਕਰਨ ਅਤੇ ਸਮਾਜਿਕ ਤੇ ਸਿਆਸੀ ਚੌਧਰ ਲਈ ਕੀਤਾ ਗਿਆ ਹੈ। ਜੋ ਸਮੂਹ ਕਾਬਜ਼ ਹੁੰਦੇ ਗਏ, ਉੱਚ ਜਾਤਾਂ ਖਵਾਉਂਦੇ ਗਏ। ਦੁੱਖ ਇਹ ਕਿ ਇਸ ਗੈਰ ਕੁਦਰਤੀ ਤੇ ਗੈਰ ਸਮਾਜਿਕ ਵਰਤਾਰੇ ਨੂੰ ਰੱਬੀ ਹੁਕਮ ਵੀ ਐਲਾਨਿਆ ਗਿਆ। ਉਸ ਤੋਂ ਵੱਡਾ ਦੁਖਾਂਤ ਇਹ ਕਿ ਇਹ ਪਛਾਂ ਖਿੱਚੂ ਸਮਝ ਦਲਿਤ ਬਹੁਜਨ ਸਮਾਜ ਦੇ ਵੱਡੇ ਹਿੱਸੇ ਨੇ ਆਤਮਸਾਤ ਕਰ ਲਈ ਹੈ। ਭਾਰਤ ਦੇ ਪਝੱਤਰ ਸਾਲ ਪਹਿਲਾਂ ਗਣਤੰਤਰ ਬਣਨ ਅਤੇ ਸੰਵਿਧਾਨ ਤੇ ਕਾਨੂੰਨੀ ਬਰਾਬਰੀ ਦੇ ਬਾਵਜੂਦ ਮਨੂ ਸਮ੍ਰਿਤੀ ਦੀਆਂ ਜੜ੍ਹਾਂ ਜੜ੍ਹਾਂ ਜਿਹੜੀਆਂ ਨੇ ਅੱਜ ਤੱਕ ਡੂੰਘੀਆਂ ਹਨ। ਆਜ਼ਾਦ ਭਾਰਤ ਵਿੱਚ ਇਸ ਅਣਮਨੁੱਖੀ ਵੰਡ ਦੇ ਲਾਭ ਨੂੰ ਮੈਰਿਟ ਦਾ ਜਾਮਾ ਪਹਿਨਾ ਦਿੱਤਾ ਗਿਆ। ਮੈਰਿਟ ਨੂੰ ਵਿਅਕਤੀਗਤ ਮਿਹਨਤ ਤੇ ਅਕਲਮੰਦੀ ਨਾਲ ਜੋੜ ਦਿੱਤਾ ਗਿਆ। ਸਫਲਤਾ ਦੀ ਨੀਂਹ 'ਚ ਚਿਣੀ ਪੁਸ਼ਤੈਨੀ ਧਨ ਦੌਲਤ, ਖੁੱਲ੍ਹਾਂ ਤੇ ਅਸਰ ਰਸੂਖ ਨੂੰ ਲੁਕੋ ਲਿਆ ਗਿਆ। ਤਰਕ ਘੜਿਆ ਗਿਆ ਕਿ ਉੱਚ ਜਾਤੀਆਂ ਕੋਲ ਪੈਸਾ ਤੇ ਉੱਚੇ ਅਹੁਦੇ ਉਹਨਾਂ ਦੀ ਨਿੱਜੀ ਕਾਬਲੀਅਤ ਦਾ ਸਿੱਟਾ ਹਨ। ਇਸ ਦੇ ਉਲਟ ਜੋ ਰਾਖਵੇਂਕਰਨ ਤਹਿਤ ਆਇਆ, ਉਹ ਸਰਕਾਰ ਦੀ ਮਿਹਰਬਾਨੀ ਕਰਕੇ ਆਇਆ ਹੈ, ਨਾ ਕਿ ਆਪਣੀ ਮਿਹਨਤ ਜ਼ਰੀਏ। ਭਾਸ਼ਾ ਦੇ ਇਹਨਾਂ ਆਧੁਨਿਕ ਸ਼ਬਦਾਂ ਰਾਹੀਂ ਇਹਨਾਂ ਜਾਤਾਂ ਨੇ ਸਦੀਆਂ ਦੀ ਕਰੂਰ ਵੰਡ ਨੂੰ ਬੌਧਿਕ ਪੱਧਰ ਤੇ ਆਪਣੇ ਹੱਕ 'ਚ ਭੁਗਤਾ ਲਿਆ। ਪੈਦਾਵਾਰ ਦੇ ਸਾਧਨਾਂ ਤੇ ਸਿੱਖਿਆ ਤੇ ਕਬਜ਼ਾ ਜਾਰੀ ਰਿਹਾ। ਇਹਨਾਂ ਕੁਤਰਕਾਂ ਨੇ ਉੱਚ ਜਾਤੀ ਤਬਕਿਆਂ ਨੂੰ ਸਮੂਹਕ ਤੌਰ ਤੇ ਸ਼ਰਮਿੰਦਾ ਹੋਣ ਦੇ ਅਹਿਸਾਸ ਤੋਂ ਬਚਾ ਲਿਆ। ਜਾਤੀ ਹੰਕਾਰ ਬਰਕਰਾਰ ਰਿਹਾ। ਕੁਝ ਭੈੜਾ ਕੀਤੇ ਜਾਣ ਦੀ ਦਾ ਅਹਿਸਾਸ ਮਨੁੱਖ ਨੂੰ ਸਵੈ ਚਿੰਤਨ ਵੱਲ ਮੋੜਦਾ ਹੈ। ਜਦੋਂ ਸਾਡੇ ਕੀਤੇ ਜ਼ੁਲਮ ਦੂਜੇ ਦੇ ਕਰਮ ਹੋਣ ਤਾਂ ਫਿਰ ਅਫਸੋਸ ਕਿਸ ਗੱਲ ਦਾ? ਉਹਨਾਂ ਦੇ ਹੱਕ 'ਚ ਭੁਗਤੇ ਸਿਆਸੀ ਫੈਸਲਿਆਂ ਤੇ ਵੀ ਨਿਗੂਣੀ ਹੀ ਚਰਚਾ ਹੋਈ। ਮਸਲਨ ਬਸਤਾਨਾ ਨੇ ਉੱਨੀ ਸੌ ਨੱਬੇ ਉੱਨੀ ਸੌ ਵਿੱਚ Punjab ਲੈਂਡ ਐਲੀਏਨੇਸ਼ਨ ਐਕਟ ਬਣਾਇਆ, ਜਿਸ ਤਹਿਤ ਕਾਸ਼ਤਕਾਰ ਜਾਤਾਂ ਦੀ ਸੂਚੀ ਤਿਆਰ ਕੀਤੀ ਅਤੇ ਖੇਤੀਯੋਗ ਜ਼ਮੀਨਾਂ ਖਰੀਦਣ ਦਾ ਕਾਨੂੰਨੀ ਹੱਕ ਸਿਰਫ ਉਹਨਾਂ ਜਾਤਾਂ ਤੱਕ ਹੀ ਸੀਮਿਤ ਕਰ ਦਿੱਤਾ ਜੋ ਇਸ ਸੂਚੀ ਵਿੱਚ ਸ਼ਾਮਲ ਸਨ। ਇਸ ਕਾਨੂੰਨ ਨੇ ਖੇਤੀਯੋਗ ਜ਼ਮੀਨਾਂ ਦੀ ਮਾਲਕੀ ਦੇ ਹਕੂਕ ਦਾ ਰਾਖਵਾਂਕਰਨ ਕਰ ਦਿੱਤਾ। ਭਾਵ ਇਸ ਸੂਚੀ ਚੋਂ ਬਾਹਰ ਧੱਕੀਆਂ ਜਾਤਾਂ ਖੇਤੀਯੋਗ ਜ਼ਮੀਨ ਖਰੀਦਣ ਦੇ ਯੋਗ ਕਰਾਰ ਦੇ ਦਿੱਤੀਆਂ ਗਈਆਂ। ਦਲਿਤ ਵਰਗ ਨਾਲ ਸੰਬੰਧਿਤ ਸਾਰੀਆਂ ਜਾਤਾਂ ਨੂੰ ਇਸ ਸੂਚੀ ਚੋਂ ਬਾਹਰ ਰੱਖਿਆ ਗਿਆ। ਇਸ ਕਾਨੂੰਨ ਰਾਹੀਂ ਉਹਨਾਂ ਤੋਂ ਖੇਤੀਯੋਗ ਜ਼ਮੀਨ ਖਰੀਦਣ ਦਾ ਹੱਕ ਖੋਹ ਲਿਆ ਗਿਆ। ਸ਼ਾਮਲਾਟ ਜ਼ਮੀਨਾਂ ਤੋਂ ਵੀ ਵਿਰਵੇ ਰੱਖਿਆ ਗਿਆ। ਘੁਮਾਂਤਰੂ ਕਬੀਲਿਆਂ ਨੂੰ ਜਰਾਇਮ ਪੇਸ਼ਾ ਐਲਾਨ ਦਿੱਤਾ ਗਿਆ, ਜੋ ਉਹਨਾਂ ਨੂੰ ਸਾਧਨਹੀਣ ਬਣਾਉਣ ਤੇ ਅੱਤ ਗਰੀਬੀ ਵੱਲ ਧੱਕਣ ਦਾ ਜ਼ਰੀਆ ਬਣਿਆ। ਬਸਤਾਨਾ ਦੁਆਰਾ ਹਿੰਦੁਸਤਾਨ ਤੇ ਕਬਜ਼ਾ ਕਰਨ ਤੋਂ ਪਹਿਲਾਂ ਵੀ ਭਾਵੇਂ ਜਾਤਾਂ ਅਤੇ ਕਿੱਤਿਆਂ ਦੀ ਵੰਡ ਦਾ ਗੂੜ੍ਹਾ ਸੰਬੰਧ ਰਿਹਾ ਹੈ, ਪਰ ਇਸ ਕਾਨੂੰਨ ਨੇ ਇਸ ਵੰਡ ਤੇ ਸਰਕਾਰੀ ਮੋਹਰ ਲਾ ਦਿੱਤੀ। ਇਸ ਕਾਨੂੰਨ ਨੇ ਉਹਨਾਂ ਦਲਿਤਾਂ ਨੂੰ ਵੀ ਜ਼ਮੀਨ ਦੀ ਮਾਲਕੀ ਤੋਂ ਵਾਂਝੇ ਕਰ ਦਿੱਤਾ ਜੋ ਖਰੀਦਣ ਦੇ ਸਮਰੱਥ ਵੀ ਸਨ। ਅੱਧੀ ਸਦੀ ਤੀਕ ਲਾਗੂ ਰਹੇ ਇਸ ਕਾਨੂੰਨ ਨੇ ਜ਼ਮੀਨ ਦੀ ਮਾਲਕੀ ਨੂੰ ਕੁਝ ਜਾਤਾਂ ਤੱਕ ਸੀਮਿਤ ਕਰ ਦਿੱਤਾ। ਆਜ਼ਾਦੀ ਤੋਂ ਬਾਅਦ ਚੁਣੀਆਂ Punjab ਵਿਧਾਨ ਸਭਾ ਨੇ ਵੀ ਬੇਜ਼ਮੀਨੇ ਦਲਿਤਾਂ ਨੂੰ ਜ਼ਮੀਨ ਦੀ ਮਾਲਕੀ ਦੇ ਸਵਾਲ ਤੇ ਚੁੱਪ ਵੱਟ ਰੱਖੀ ਹੈ। ਪਹਿਲੇ ਸੱਤ ਸਾਲਾਂ 'ਚ, ਯਾਨੀ ਉੱਨੀ ਸੌ ਅਠਤਾਲੀ ਤੋਂ ਛਪੰਜਾ ਦੇ ਦੌਰਾਨ ਬਣਾਏ ਗਏ ਤੇਰਾਂ ਭੂਮੀ ਸੁਧਾਰਾਂ ਕਾਨੂੰਨਾਂ ਨੇ ਇਸ ਮਸਲੇ ਨੂੰ ਅਣਗੌਲਿਆ ਹੀ ਕੀਤਾ ਹੈ। ਪੰਚਾਇਤੀ ਜ਼ਮੀਨ ਦੀ ਸਾਂਭ ਸੰਭਾਲ ਲਈ ਬਣਾਇਆ ਕਾਨੂੰਨ ਦਲਿਤਾਂ ਲਈ ਇੱਕ ਤਿਹਾਈ ਹਿੱਸੇ ਨੂੰ ਰਾਖਵਾਂ ਰੱਖ ਕੇ ਸਿਰਫ ਠੇਕੇ ਤੇ ਦੇਣ ਦੀ ਵਕਾਲਤ ਕਰਦਾ ਹੈ। ਸਾਢੇ ਸਤਾਰਾਂ ਏਕੜ ਜ਼ਮੀਨ ਖੇਤੀਯੋਗ ਜ਼ਮੀਨ ਦੀ ਮਾਲਕੀ ਦੀ ਹੱਦ ਤੈਅ ਕਰਨ ਵਾਲੇ Punjab ਭੂਮੀ ਸੁਧਾਰ ਕਾਨੂੰਨ ਉੱਨੀ ਸੌ ਬਹੱਤਰ ਨੂੰ ਸਿਆਸੀ ਧਿਰਾਂ ਤੇ ਨੌਕਰਸ਼ਾਹੀ ਲਾਗੂ ਕਰਨ ਤੋਂ ਹੀ ਮੁਨਕਰ ਹੋ ਗਈ। ਸੋ ਅੱਜ ਦੇ ਕਿਹੜੇ ਉੱਚ ਜਾਤੀ ਜ਼ਮੀਨ ਮਾਲਕ ਨੇ ਜ਼ਮੀਨ ਆਪਣੀ ਮਿਹਨਤ ਨਾਲ ਕਮਾਈ ਜਾਂ ਸੱਤਾ ਦੀ ਮਿਹਰਬਾਨੀ ਨਾਲ, ਕੌਣ ਜਾਣਦਾ ਹੈ? ਇਹ ਸੌਖਿਆਂ ਹੀ ਕਿਹਾ ਜਾ ਸਕਦਾ ਹੈ ਕਿ ਰਜਵਾੜਿਆਂ ਤੇ ਰਾਜੇ ਮਹਾਰਾਜਿਆਂ ਦੀ ਜ਼ਮੀਨ ਦੀ ਮਲਕੀਅਤ ਦਾ ਬਸਤਾਨਾ ਦੀ ਮਿਹਰਬਾਨੀ ਨਾਲ ਸਿੱਧਾ ਸੰਬੰਧ ਹੈ। ਦਰਅਸਲ ਬੇਗਮਪੁਰਾ ਦਾ ਸੁਪਨਾ ਭੈ ਮੁਕਤ, ਬਰਾਬਰੀ, ਆਜ਼ਾਦੀ ਤੇ ਅਪਣੱਤ ਵਾਲੀ ਦੁਨੀਆ ਬਣਾਉਣ ਦਾ ਹੈ। ਸਾਧਨਾਂ ਦੀ ਦਰੁਸਤ ਵੰਡ ਸਿਰਫ ਸ਼ੁਰੂਆਤ ਮਾਤਰ ਹੀ ਹੈ। ਬੇਗਮਪੁਰੇ ਦਾ ਸੁਪਨਾ ਅਤੇ ਸਾਧਨਾਂ ਦੀ ਦਰੁਸਤ ਵੰਡ ਦਾ ਇਹ ਆਰਟੀਕਲ ਜਤਿੰਦਰ ਸਿੰਘ ਹਰਾਂ ਨੇ ਲਿਖਿਆ ਸੀ ਤੇ ਅਸੀਂ ਤੁਹਾਡੀ ਸੇਵਾ ਵਿੱਚ ਕੀਤਾ ਪੇਸ਼। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।